ਕਤਲਗੜ੍ਹ ਸਾਹਿਬ ਵੀ ਸ਼੍ਰੋਮਣੀ ਕਮੇਟੀ ਦੇ ਅਧੀਨ ਆਉਂਦਾ, ਜਿਹੜਾ ਉਹਨਾਂ ਮੂਹਰੇ ਬੋਰਡ ਲੱਗੇ ਹੋਏ ਨੇ ਉੱਤੇ ਬਾਬਾ ਸੰਗਤ ਸਿੰਘ ਲਿਖਿਆ ਹੋਇਆ। ਇਹਦਾ ਮਤਲਬ ਵੀ ਭੱਬਲ ਭੂਸੇ ਸ਼੍ਰੋਮਣੀ ਕਮੇਟੀ ਵੀ ਪਾ ਰਹੀ ਹੈ ਨਾ। ਬੀਬੀ ਨੂੰ ਵੀ ਕਹਿਣਾ, ਮੈਂ ਸਾਰਿਆਂ ਨੂੰ ਕਹਿਣਾ ਚਾਹੀਦਾ, ਕਹਿਣਾ ਵੀ ਜੇ ਕੋਈ ਆਓ ਉੱਠ ਕੇ ਆ ਕੇ ਤੁਹਾਨੂੰ ਸਵਾਲ ਕਰਦਾ, ਜੇ ਤੁਸੀਂ ਪ੍ਰਚਾਰਕ ਹੋ ਉਸ ਦਾ ਠਰਮੇ ਦੇ ਨਾਲ ਵਧੀਆ ਢੰਗ ਨਾਲ ਜਵਾਬ ਦਿਓ। ਹਾਂ, ਉਹਨਾਂ ਦੀ ਵੀ ਮਾੜੀ ਗੱਲ ਆ ਜੇ ਕਿਸੇ ਨੂੰ ਕੋਈ ਚੱਲਦੇ ਉਸ ਪ੍ਰਚਾਰ ਦੇ ਵਿੱਚ ਰੋਕ ਟੋਕ ਕਰਦਾ, ਜਿਹੜਾ ਉਹਨਾਂ ਨੂੰ ਧਮਕੀਆਂ ਦਿੰਦਾ ਵੀ ਅਸੀਂ ਤੁਹਾਡੀ ਸਟੇਜਾਂ ਨਹੀਂ ਲੱਗਣ ਦਿੰਦੇ, ਜੇ ਤੁਸੀਂ ਲਾਓਗੇ ਸਟੇਜਾਂ ਤੁਹਾਡਾ ਵਿਰੋਧ ਕਰਾਂਗੇ, ਉਹ ਵੀ ਗਲਤ ਗੱਲ ਆ। ਜਿਹਨੇ ਗੱਡੀਆਂ ਨੇ, ਟਰੈਕਟਰ ਨੇ, ਉਹ ਚੜ੍ਹਦੀ ਕਲਾ ਆਰਾਮ ਨਾਲ ਜੈਕਾਰੇ ਛੱਡਦੇ, ਗੁਰੂ ਦੇ ਜਸ ਕਰਦੇ ਆਓ, ਦਰਸ਼ਨ ਕਰਦੇ ਆਓ, ਹੁੱਲੜਬਾਜ਼ੀ ਨਾ ਕਰੋ। ਹੁੱਲੜਬਾਜ਼ੀ ਨਾਲ ਕਈ ਵਾਰੀ ਹੁਣ ਟਰੈਕਟਰ ਗੱਡੀਆਂ ਪਲਟ ਜਾਂਦੇ ਨੇ। ਜੋ ਸਾਨੂੰ ਸਾਹਿਬਜ਼ਾਦਿਆਂ ਨੇ ਸਿੱਖਿਆ ਦਿੱਤੀ ਆ ਉਹਦੇ ਉੱਤੇ ਪਰਪੱਕ ਹੋਵੋ ਵੀ ਅਸੀਂ ਆਪਣੇ ਧਰਮ ਦੇ ਵਿੱਚ ਪੱਕੇ ਰਹਿਣਾ। ਹੁਣ ਸਾਡੇ ਧਰਮ ਛੱਡ ਕੇ ਉਹ ਈਸਾਈ ਬਣ ਗਏ, ਉਧਰ ਪੀਰਾਂ ਦੇ ਚਲੇ ਗਏ, ਡੇਰੇਵਾਦਾਂ ਚਲੇ ਗਏ, ਇਹ ਖਤਮ ਕਰੋ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਉਹਨਾਂ ਦੇ ਪਰਿਵਾਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਵਿੱਚ ਥਾਂ ਥਾਂ ਤੇ ਸਮਾਗਮ ਹੋ ਰਹੇ ਨੇ। ਬੀਤੇ ਦਿਨ ਇੱਕ ਸਮਾਗਮ ਦੇ ਦੌਰਾਨ ਉੱਘੇ ਸਿੱਖ ਪ੍ਰਚਾਰਕ ਬੀਬੀ ਦਲੇਰ ਕੌਰ ਖਾਲਸਾ ਨੂੰ ਸਟੇਜ ਤੋਂ ਉਤਾਰ ਦਿੱਤਾ ਜਾਂਦਾ ਹੈ, ਕਹਿ ਕੇ ਕਿ ਉਹਨਾਂ ਵੱਲੋਂ ਗਲਤ ਗਲਤ ਪ੍ਰਚਾਰ ਕੀਤਾ ਜਾ ਰਿਹਾ। ਸੋ ਇਸ ਦੇ ਬਾਬਤ ਗੱਲਬਾਤ ਕਰੀ ਮੇਰੇ ਨਾਲ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿਸ ਤਰ੍ਹਾਂ ਵੇਖਦੇ ਹੋ ਸਾਰੇ ਮਸਲੇ, ਬੀਬੀ ਦਲੇਰ ਕੌਰ ਖਾਲਸਾ ਨੂੰ ਜਿਸ ਤਰ੍ਹਾਂ ਸਟੇਜ ਤੋਂ ਉਤਾਰਿਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਜਾਰੀ ਆ ਤੇ ਸ਼ਹੀਦੀ ਸਭਾ ਚੱਲ ਰਹੀ ਆ। ਹੁਣ ਉਹ ਚਲਾਲੇ ਪਾ ਰਹੇ ਸੀਗੇ, ਜਾਣਾ ਸੀ, ਤੁਸੀਂ ਆ ਗਏ। ਸੋ ਇਹ ਸਵਾਲ ਕਰੋ, ਦੁਬਾਰਾ ਸਵਾਲ ਕਰੋ।
ਬੀਬੀ ਦਲੇਰ ਕੌਰ ਖਾਲਸਾ ਦੇ ਤੁਸੀਂ ਮਸਲਾ ਹੈ ਜੋ ਉਸ ਸਟੇਜ ਤੋਂ ਉਤਾਰਿਆ ਗਿਆ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੋਈ ਵੀ ਜਦੋਂ ਪ੍ਰਚਾਰਕ ਜਿਹੜਾ ਕੋਈ ਕਰਦਾ ਹਨਾ, ਰਾਹ ਉਹਦੇ ਇਤਿਹਾਸ ਸੁਣਾਉਂਦਾ, ਉਹ ਗਲਤ ਆ। ਜਿਹੜਾ ਕਿਸੇ ਨੂੰ ਚੱਲਦੀ ਸਟੇਜ ਦੇ ਵਿੱਚ ਕੋਈ ਰੋਕਣਾ, ਜੇ ਕੋਈ ਗੱਲਬਾਤ ਆ, ਕੋਈ ਨਹੀਂ ਕਿਸੇ ਨੂੰ ਠੀਕ ਲੱਗਿਆ, ਉਹ ਬਾਅਦ ਦੇ ਵਿੱਚ ਵਿਚਾਰ ਕਰ ਸਕਦਾ। ਪਰ ਜੋ ਉਸ ਤੋਂ ਬਾਅਦ ਬੀਬੀ ਦਲੇਰ ਕੌਰ ਜੀ ਨੇ ਜਿਹੜਾ ਬੋਲਿਆ ਹਨਾ ਵੀ ਐਂ ਹੋਇਆ, ਬਾਬਾ ਪੰਜਾਬ ਸਿੰਘ ਦਾ ਨਾਂ ਲਿਆ, ਹੋਰ ਤੇਰਾਂ ਤੇਰਾਂ ਸੰਸਥਾ ਦਾ ਨਾਂ ਲਿਆ, ਤੇ ਵੀ ਉਹਨਾਂ ਨੇ ਸਾਡਾ ਦਰਬਾਰ ਕਿਹਾ, ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਤੁਹਾਡੇ ਦੀਵਾਨ ਰੋਕਿਆ ਕਰਾਂਗੇ, ਤੁਸੀਂ ਕਰਕੇ ਅੱਗੇ ਲਾ ਕੇ ਦਿਖਾਇਓ। ਇਹ ਸੱਚ ਆ ਜਾਂ ਝੂਠ ਆ, ਇਹ ਉਹੀ ਜਾਣਦੇ ਨੇ। ਤੇ ਪਰ ਉਹਨਾਂ ਨੇ ਰੋਇਆ ਜਿਹੜਾ, ਉਹਦੇ ਵਿੱਚ ਜਿਹੜਾ ਹੈਗਾ ਸੰਗਤਾਂ ਦੇ ਵਿੱਚ ਉਹ ਗਲਤ ਮੈਸੇਜ ਗਿਆ, ਨਹੀਂ ਹੋਣਾ ਚਾਹੀਦਾ, ਕਿਉਂਕਿ ਸ਼ਹੀਦਾਂ ਦੇ ਦਿਹਾੜੇ ਚੱਲਦੇ ਨੇ, ਅਹ ਮੰਦਰਵਾੜਾ ਚੱਲ ਰਿਹਾ।
ਇਹ ਵਾਦ ਵਿਵਾਦ ਖੜਾ ਕਰਨਾ ਬਿਲਕੁਲ ਇਹ ਜਾਇਜ਼ ਨਹੀਂ ਹੈ। ਜੇ ਕੋਈ ਕਿਸੇ ਨੂੰ ਸ਼ੰਕਾ ਜਾਂ ਕੋਈ ਹੋਰ ਗੱਲਬਾਤ ਆ, ਉਹ ਬੈਠ ਕੇ ਆਪਾਂ ਆਪਣੇ ਉਹਦਾ ਵਿਚਾਰ ਕਰ ਸਕਦੇ ਹਾਂ ਬਹਿ ਕੇ। ਇਹ ਨਹੀਂ ਹੈਗਾ ਵੀ ਆਪਾਂ ਕਿਸੇ ਨਾਲ ਲੜੀਏ। ਤੇ ਜੋ ਬੀਬੀ ਨੇ ਕਿਹਾ ਉਹਦੇ ਵਿੱਚ ਤਾਂ ਦੂਸਰੇ ਦਿਨ ਸਪਸ਼ਟੀਕਰਨ ਆ ਗਿਆ ਸਾਰਿਆਂ ਦਾ। ਸਪਸ਼ਟੀਕਰਨ ਇਹੀ ਆਇਆਗਾ ਵੀ ਜਿਹੜਾ ਹੈਗਾ ਵਾ ਪੰਜਾਬ ਸਿੰਘ ਬਾਬਾ ਜੀ ਨੇ ਉਹਨੂੰ ਕਿਹਾ ਵੀ ਅਸੀਂ ਤਾਂ ਉਹਨੂੰ ਕੋਈ ਗੱਲ ਕਰੀ ਨਹੀਂ, ਹੋਰ ਕੋਈ ਸਿੰਘ ਸੀਗਾ। ਤੇ ਬਾਕੀ ਜਿਹੜੀ ਤੇਰਾਂ ਦਿਨਾਂ ਸੰਸਥਾ ਸੀਗੀ ਉਹਨਾਂ ਦੇ ਸਾਰਿਆਂ ਦੇ ਜਿਹੜਾ ਹੈਗਾ ਉਹ ਰੋਕਿਆ ਗਿਆ ਉਹਨਾਂ ਨੂੰ, ਉਹ ਵੀ ਉਹਨਾਂ ਨਾਲ ਆ ਗਏ ਵੀ ਹਾਂ ਅਸੀਂ ਤਾਂ ਕੁਛ ਕਰਿਆ ਹੀ ਨਹੀਂ ਹੈਗਾ। ਹਾਂਜੀ, ਤੇ
ਪਰ ਬੀਬੀ ਜੀ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮੈਨੂੰ ਨੰਗੀ ਨੂੰ ਵੇਖਣਾ ਚਾਹੁੰਦੇ, ਮੈਨੂੰ ਨੰਗੀ ਦੀ ਫੋਟੋ ਵੇਖਣਾ ਚਾਹੁੰਦੇ ਨੇ।
ਬਿਲਕੁਲ ਇਹ ਕੁੱਲ ਇਹ ਕੋਈ ਗੱਲ ਹੋਈ ਹੋਈ ਨਹੀਂ ਹੈਗੀ, ਉੱਥੇ ਦੱਸਦੇ ਨੇ ਵੀ ਕੋਈ ਗੱਲ ਹੋਈ ਨਹੀਂ ਹੈਗੀ, ਇਹ ਨਹੀਂ ਹੋਣੀ ਚਾਹੀਦੀ ਸੀਗੀ ਤੇ ਉਹ ਹੋਈ ਨਹੀਂ ਹੈਗੀ। ਫਿਰ ਇਸ ਤਰ੍ਹਾਂ ਕਰਕੇ ਇਹ ਗਲਤ ਆ, ਇਹ ਵਿਵਾਦਤ ਟਿੱਪਣੀਆਂ ਨਾ ਹੋਣੀਆਂ, ਕਿਸੇ ਨੂੰ ਇਲਜ਼ਾਮ ਲਾਉਣੇ ਵੀ ਗਲਤ ਆ, ਇਹ ਨਹੀਂ ਸੀ ਹੋਣਾ ਚਾਹੀਦਾ। ਚਲੋ ਕੋਈ ਇਤਿਹਾਸ ਬਾਰੇ ਹੋ ਸਕਦਾ ਵੀ ਬੋਲਿਆ ਹੋਵੇ, ਇਹ ਨਾ ਹੋਵੇ ਵੀ ਇਹ ਗਲਤ ਹੈ ਸਾਰਾ ਸਿਸਟਮ ਆਪਾਂ ਗਲਤ ਬੋਲੀਏ। ਤੇ ਬਾਕੀ ਉਸ ਤੁਹਾਡੇ ਕੋਲ ਸਾਹਮਣੇ ਆਈ ਗਿਆ ਬਾਬਾ ਸੰਗਤ ਸਿੰਘ ਜੀਆਂ ਨੂੰ ਦੇਖੋ ਜਿਹੜਾ ਹੈਗਾ ਕਲਗੀ ਤੋੜਾ ਦਿੱਤਾ ਗਿਆ। ਅਸੀਂ ਸਾਰਾ ਕੁਝ ਦੇਖਦੇ ਹਾਂ, ਸੁਣਦੇ ਹਾਂ, ਜੋ ਵੀ ਹੁਣ ਤੱਕ ਸੁਣਿਆ ਵਾ। ਪਰ ਇੱਕ ਪੱਖ ਕਹਿੰਦਾ ਵੀ ਭਾਈ ਕੰਕਣ ਸਿੰਘ ਕਵੀ ਜਿਹੜੇ ਹੋਏ ਨੇ ਉਹ ਕਹਿ ਰਹੇ ਨੇ ਬਾਬਾ ਜੀਵਨ ਸਿੰਘ ਦਿੱਤਾ। ਇਹ ਹੁਣ ਜਿਹੜੇ ਤਖਤਾਂ ਦੇ ਜਥੇਦਾਰ ਨੇ, ਇੱਕ ਵਾਰ ਤਾਂ ਸਪਸ਼ਟੀਕਰਨ ਹੋ ਗਿਆ ਦੋ ਹਜ਼ਾਰ ਤੇਈ ਤਿੰਨ ਦੇ ਵਿੱਚ ਜਿਹੜਾ ਉੱਥੇ ਵੱਡਾ ਇਕੱਠ ਹੋਇਆ ਦਮਦਮਾ ਸਾਹਿਬ ਦੀ ਧਰਤੀ ਤੇ, ਉੱਥੇ ਇਕੱਠ ਹੋਣ ਤੇ ਵੱਡਾ ਉਹ ਉੱਥੇ ਫਿਰ ਜਿਹੜਾ ਹੈਗਾ ਉਹਦੇ ਵਿੱਚ ਗਿਆਨੀ ਵੇਦਾਂਤੀ ਜਥੇਦਾਰ ਸੀਗੇ ਉਸ ਟਾਈਮ, ਤੇ ਗਿਆਨੀ ਆਨੰਦਗੜ੍ਹ ਜੀ ਜਿਹੜੇ ਦਮਦਮਾ ਸਾਹਿਬ ਜਥੇਦਾਰ ਸੀਗੇ, ਗਿਆਨੀ ਆਪਣੇ ਬਲਵੰਤ ਸਿੰਘ ਜੀ ਆਨੰਦਗੜ੍ਹ ਉਹ ਸੀਗੇ, ਉਹ ਸਾਰੇ ਸੀਗੇ। ਉਹ ਉਹਨਾਂ ਨੇ ਸਪਸ਼ਟੀਕਰਨ ਉਦੋਂ ਦੇਤਾ ਵੀ ਇਹ ਕਲਗੀ ਤੋੜਾ ਬਾਬਾ ਸੰਗਤ ਸਿੰਘ ਨੂੰ ਦਿੱਤਾ। ਉਸ ਵੇਲੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀਗੇ ਗੁਰਚਰਨ ਸਿੰਘ ਟੌਹੜਾ, ਉਦੋਂ ਉਹਨਾਂ ਨੇ ਕਹਿਤਾ ਵੀ ਨਿਰਣਾ ਕਰਤਾ ਵੀ ਇਹ ਕਲਗੀ ਤੋੜਾ ਭਾਈ ਸੰਗਤ ਸਿੰਘ ਨੂੰ ਹੀ ਦਿੱਤਾ। ਫਿਰ ਉੱਥੇ ਜਿਹੜਾ ਹੈ ਕਿ ਡਿਊਟੀ ਦੇ ਉੱਤੇ ਵੀ ਬਾਬਾ ਸੰਗਤ ਸਿੰਘ ਦਾ ਨਾਮ ਲਿਖਿਆ ਗਿਆ, ਚਮਕੌਰ ਸਾਹਿਬ ਦੀਵਾਨ ਹਾਲ ਤੇ ਵੀ ਬਾਬਾ ਬਾਬਾ ਸੰਗਤ ਸਿੰਘ ਦਾ ਨਾਮ ਲਿਖਿਆ ਗਿਆ, ਲੰਗਰ ਹਾਲ ਤੇ ਵੀ ਬਾਬਾ ਸੰਗਤ ਸਿੰਘ ਜੀ ਦਾ ਨਾਮ ਲਿਖਿਆ ਗਿਆ, ਹੋਰ ਵੀ ਜਿਹੜਾ ਹੈਗਾ ਉਹ ਵੀ ਨਾਮ ਲਿਖੇ ਗਏ ਉੱਥੇ। ਤੇ ਜਿਹੜਾ ਕਤਲਗੜ੍ਹ ਸਾਹਿਬ ਉਹਦੇ ਉੱਤੇ ਅੰਦਰ ਵੀ ਬਾਬਾ ਸੰਗਤ ਸਿੰਘ ਦਾ ਨਾਮ ਲਿਖਿਆ ਗਿਆ। ਤੇ ਇਸ ਤਰ੍ਹਾਂ ਕਰਕੇ ਜਿਹੜਾ ਫੈਸਲਾ ਹੋਇਆ, ਜੇ ਇਹਨਾਂ ਨੂੰ ਕੋਈ ਸ਼ੰਕਾ ਉਹ ਦੁਬਾਰਾ ਬੈਠ ਕੇ
ਪਰ ਇੱਥੇ ਵਿਰੋਧ ਇਸੇ ਗੱਲ ਦਾ ਹੋਇਆ ਨਾ ਕਿ ਬਾਬਾ ਜੀਵਨ ਸਿੰਘ ਦਾ ਨਾਮ ਲੈ ਰਹੇ ਸੀ, ਬਾਬਾ ਜੀਵਨ ਸਿੰਘ ਬਾਰੇ ਕਹੋ।
ਦੇਖੋ, ਉਹਨਾਂ ਦਾ ਬਹੁਤ ਸਤਿਕਾਰਯੋਗ ਨੇ ਬਾਬਾ ਜੀਵਨ ਸਿੰਘ ਦੀ ਬਹੁਤ ਵੱਡੀ ਕੁਰਬਾਨੀ, ਉਹਦੇ ਲਈ ਉਹਨਾਂ ਦੀ ਵਰਗੀ ਕੁਰਬਾਨੀ ਕੌਣ ਕਰ ਦੂਗਾ ਜਿਨ੍ਹਾਂ ਨੇ ਸੀਸ ਦਿੱਲੀ ਤੋਂ ਗੁਰੂ ਸਾਹਿਬ ਦਾ ਲੈ ਆਏ, ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ, ਜਿਨ੍ਹਾਂ ਦੇ ਪਰਿਵਾਰ ਦੇ ਸਾਰੇ ਸਿੰਘ ਸ਼ਹੀਦ ਹੋਏ ਨੇ, ਸਾਰਾ ਪਰਿਵਾਰ ਹੀ ਉਹਨਾਂ ਦਾ, ਬੱਚੇ ਵੀ ਉਹਨਾਂ ਦੇ ਨਾ, ਉਹਨਾਂ ਦੇ ਬੀਬੀ ਘਰੋਂ ਸਾਰੇ ਉਹਨਾਂ ਦਾ ਜਿਹੜਾ ਹੈਗਾ ਉਹ ਸ਼ਹੀਦ ਹੋਏ ਨੇ। ਤੇ ਫਿਰ ਉਹਨਾਂ ਦੀ ਅਸੀਂ ਕੁਰਬਾਨੀ ਨੂੰ ਬਹੁਤ ਵੱਡਾ ਉਹਨਾਂ ਦਾ ਮਹਾਨ ਰੁਤਬਾ, ਉਹ ਕਿਸ ਤਰ੍ਹਾਂ ਹੋ ਸਕਦਾ ਵੀ ਉਹਨਾਂ ਦੀ ਕੁਰਬਾਨੀ ਖਰਾਬ ਹੋ ਜੇ। ਪਰ ਜਿੱਥੇ ਜਿੱਥੇ ਸਤਿਗੁਰਾਂ ਸਾਰਿਆਂ ਨੂੰ ਜਿਹੜਾ ਹੈਗਾ ਉਹ ਮਾਣ ਵਡਿਆਈਆਂ ਬਖਸ਼ੇ ਨੇ ਗੁਰੂ ਸਾਹਿਬ ਨੇ। ਤੇ ਵੱਡੀ ਗੱਲ ਇਹ ਆ ਵੀ ਬਾਬਾ ਸੰਗਤ ਸਿੰਘ ਜਿਹੜੇ ਰਮਦਾਸੀ ਬੰਗੇਸਰੀ ਸਿੱਖ ਹੋਏ ਨੇ, ਉਹਨਾਂ ਦੇ ਵਿੱਚੋਂ ਜਿਹੜਾ ਹੈਗਾ ਇਹ ਖਿਤਾਬ ਉਹਨਾਂ ਨੂੰ ਕਲਗੀ ਤੋੜੇ ਦਾ ਦਿੱਤਾ। ਦੇਖੋ, ਬਾਕੀ ਤੱਥ ਨੇ, ਇਤਿਹਾਸਕ ਤੱਥ ਨੇ, ਜਿੰਨੇ ਵੀ ਬਾਈ ਤੇਈ ਜਿਹੜੇ ਪੰਥ ਦੇ ਇਤਿਹਾਸਕਾਰ ਹੋਏ ਨੇ, ਭਾਈ ਸੁੱਖਾ ਸਿੰਘ ਤੇ ਭਾਈ ਆਪਣੇ ਕੋਇਰ ਜੀ, ਉਹਨਾਂ ਦੇ ਵੱਲੋਂ ਸਾਰਾ ਹੀ ਜਿਹੜਾ ਹੈਗਾ ਇਹ ਲਿਖਿਆ ਗਿਆ ਕਿ ਭਾਈ ਸੰਗਤ ਸਿੰਘ ਨੂੰ ਕਾਹਨ ਸਿੰਘ ਨਾਭਾ, ਕਈ ਜਗ੍ਹਾ ਤੇ ਭਾਈ ਸੰਤ ਸਿੰਘ ਆਉਂਦਾ, ਕਈ ਜਗ੍ਹਾ ਤੇ ਭਾਈ ਸੰਗਤ ਸਿੰਘ ਆਉਂਦਾ, ਸਾਰਿਆਂ ਨੇ ਇਹ ਪੁਸ਼ਟੀ ਕੀਤੀ ਆ। ਤੇ ਹੁਣ ਤੱਕ ਜਿੰਨੇ ਵੀ ਸੰਤਾਂ ਦੇ ਵੀ ਵੀਡੀਓ ਚਲੀ ਜਾਂਦੇ ਨੇ, ਸੰਤ ਬਾਬਾ ਕਰਤਾਰ ਸਿੰਘ ਜੀ, ਗੁਰਬਚਨ ਸਿੰਘ ਜੀ, ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹ ਵੀ ਬੋਲ ਰਹੇ ਨੇ ਵੀ ਸੰਤ ਸਿੰਘ ਨੂੰ ਜਾਂ ਸੰਗਤ ਸਿੰਘ ਨੂੰ ਕਲਗੀ ਤੋੜਾ ਸੌਂਪਿਆ ਗਿਆ। ਤੇ ਫਿਰ ਉਹਦਾ ਇਤਿਹਾਸਕ ਤੱਥ ਜਿਹੜਾ ਹੈਗਾ ਉਹ ਨਿਰਣਾ ਦੁਬਾਰਾ ਸ਼੍ਰੋਮਣੀ ਕਮੇਟੀ ਜਿਹੜਾ ਬੈਠਾ ਕੇ ਜਿਹੜੇ ਪੰਜਾਂ ਤੱਤਾਂ ਜਥੇਦਾਰ ਸਾਹਿਬ ਨੇ ਉਹ ਉਹ ਨਿਰਣਾ ਕਹਿਣ ਵੀ ਕੌਮ ਨੂੰ ਤੁਸੀਂ ਇਹ ਭਾਈ ਰੌਲਾ ਨਹੀਂ ਪਾਉਣਾ, ਇਹ ਤਾਂ ਕਲਗੀ ਤੋੜਾ ਬਾਬਾ ਜੀਵਨ ਸਿੰਘ ਨੂੰ ਜਾਂ ਬਾਬਾ ਸੰਗਤ ਸਿੰਘ ਨੂੰ ਸੌਂਪਿਆ, ਜੋ ਵੀ ਇਤਿਹਾਸ ਕਹਿੰਦਾ। ਫਿਰ ਜਿਹੜੀ ਹੈਗੀ ਆ ਕਮੇਟੀ ਅੱਜ ਵੀ ਉਹ ਬਾਬਾ ਸੰਗਤ ਸਿੰਘ ਦੀਆਂ ਨੌ ਪੋਹ ਦੀਆਂ ਜਿਹੜੀਆਂ ਹੈਗੀਆਂ ਉਹਨਾਂ ਨੇ ਪੋਸਟਾਂ ਪਾਈਆਂ ਨੇ ਅੱਜ ਵੀ ਸੋਸ਼ਲ ਮੀਡੀਆ ਦੇ ਉੱਤੇ ਬਾਬਾ ਸੰਗਤ ਸਿੰਘ ਦੀ ਸ਼ਹੀਦੀ ਦੀ। ਤੇ ਜਿਹੜੀ ਸੱਤ ਪੋਹ ਦੀ ਸ਼ਹੀਦੀ ਆ ਉਹ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੀ ਦਿਖਾਈ ਗਈ ਆ ਉਹ ਸਰਸਾ ਦੇ ਕੰਢੇ ਦਿਖਾਈ ਗਈ ਆ। ਇੱਕ ਪਾਸੇ ਇਹ ਕਹਿ ਰਹੇ ਨੇ ਵੀ ਉੱਨੀ ਸੌ ਸਤਾਸੀ ਦੇ ਵਿੱਚ ਜਿਹੜਾ ਹੈਗਾ ਇਹ ਸ਼੍ਰੋਮਣੀ ਕਮੇਟੀ ਨੇ ਮਤਾ ਪਾਸ ਕਰਤਾ ਸੀਗਾ ਵੀ ਬਾਬਾ ਸੰਗਤ ਸਿੰਘ ਦੇ ਆਪਣੇ ਜੀਵਨ ਸਿੰਘ ਨੂੰ ਕਲਗੀ ਤੋੜਾ ਦਿੱਤਾ ਗਿਆ ਉੱਨੀ ਸੌ ਸਤਾਸੀ ਦੇ ਵਿੱਚ, ਉਹ ਐਕਟ ਕੱਢੋ। ਫਿਰ ਜੇ ਉਹ ਐਕਟ ਆ, ਫਿਰ ਹੁਣ ਕਿਉਂ ਸ਼੍ਰੋਮਣੀ ਕਮੇਟੀ ਸੱਤ ਪੋਹ ਦਾ ਦਿਖਾਉਂਦੀ ਆ, ਸਰਸੇ ਦੇ ਕੰਢੇ ਦੀ ਸ਼ਹੀਦੀ ਕਿਉਂ ਦਿਖਾਈ ਜਾ ਰਹੀ ਆ? ਇਹਦਾ ਮਤਲਬ ਵੀ ਸ਼੍ਰੋਮਣੀ ਕਮੇਟੀ ਸਾਨੂੰ ਲੜਾ ਰਹੀ ਆ ਆਪਸ ਵਿੱਚ। ਜੇ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ ਉਸ ਟਾਈਮ ਗੁਰਚਰਨ ਸਿੰਘ ਟੌਹੜਾ, ਉਹਨੇ ਸਪਸ਼ਟ ਕਰਨਾ ਕਰਨੀ ਦੇ ਕਰਨ ਦੇਤਾ, ਉਹਨਾਂ ਨੇ ਲਿਖ ਕੇ ਦਿੱਤਾ ਵੀ ਬਾਬਾ ਸੰਗਤ ਸਿੰਘ ਜੀ ਨੂੰ ਕਲਗੀ ਤੋੜਾ ਸੌਂਪਿਆ ਦੋ ਹਜ਼ਾਰ ਤੇਈ ਦੇ ਵਿੱਚ, ਆਪਣੇ ਦੋ ਹਜ਼ਾਰ ਤਿੰਨ ਦੇ ਵਿੱਚ ਲਿਖ ਇਹ ਜਦੋਂ ਇਕੱਤਰਤਾ ਹੋਈ ਦੋ ਹਜ਼ਾਰ ਤਿੰਨ ਦੇ ਵਿੱਚ, ਸੋਲਾਂ ਨਵੰਬਰ ਦੋ ਹਜ਼ਾਰ ਤਿੰਨ ਦੇ ਵਿੱਚ ਇਕੱਤਰਤਾ ਹੋਈ ਆ, ਉਹ ਪੰਜਾਂ ਸਿੰਘਾਂ ਸਾਹਿਬਾਨਾਂ ਨੇ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਹੁਣ ਜਿਹੜੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਸਾਬਕਾ ਜਥੇਦਾਰ ਨੇ ਜਿਹੜੇ ਜਿਹੜੇ ਹੁਣ ਉਹ ਆਪਣੇ ਉਹਨਾਂ ਦੇ ਵੀ ਇਹੀ ਹਵਾਲਾ ਦਿੱਤਾ ਹੋਇਆ ਸੰਦੇਸ਼ ਆ ਵੀ ਬਾਬਾ ਸੰਗਤ ਸਿੰਘ ਨੂੰ ਕਲਗੀ ਤੋੜਾ ਸੌਂਪਿਆ।
ਤੁਹਾਨੂੰ ਲੱਗਦਾ ਬਾਬਾ ਜੀ ਇਸ ਤਰ੍ਹਾਂ? ਜੀ ਹੂੰ
ਜਦੋਂ ਉਹਨਾਂ ਸਾਰਿਆਂ ਨੇ ਇਹ ਗੱਲ ਕਹੀ ਆ, ਫਿਰ ਦੁਬਾਰਾ ਜੇ ਵਿਵਾਦ ਛਿੜਿਆ ਵਾ ਤੇ ਬਹੁਤ ਸਾਰੇ ਵਿਦਵਾਨ ਜਿਹੜੇ ਨੇ ਜਿੰਨੇ ਵੀ ਨੇ ਇੱਥੇ ਪੰਥ ਦੇ, ਉਹਨਾਂ ਨੇ ਇਹੀ ਕਿਹਾ ਵੀ ਭਾਈ ਸੰਗਤ ਸਿੰਘ ਨੂੰ ਕਲਗੀ ਤੋੜਾ ਸੌਂਪਿਆ। ਤੇ ਕੁਝ ਜਿਹੜੇ ਸਾਡੇ ਰੰਗਰੇਟੇ ਵੀਰ ਨੇ ਉਹ ਕਹਿ ਰਹੇ ਨੇ ਵੀ ਸਾਡੇ ਬਾਬਾ ਜੀਵਨ ਸਿੰਘ ਨੂੰ ਕੰਗਣ ਕਵੀ ਜੀ ਕਹਿ ਰਹੇ ਨੇ। ਫਿਰ ਦੇਖੋ ਇਹਦਾ ਹੁਣ ਜਥੇਦਾਰ ਸਾਹਿਬ ਹੱਲ ਕਹਿਣ ਵੀ ਉਹ ਉਹਨਾਂ ਤੋਂ ਐਲਾਨ ਕਰਨਾ ਚਾਹੀਦਾ ਵੀ ਇਹਦਾ ਹੱਲ ਨਿਕਲਿਆ ਹੋਇਆ ਭਾਈ ਬੈਠ ਕੇ।
ਬੈਠ ਕੇ ਇਤਿਹਾਸਕ ਸੋਧ ਕਰ ਸੋਧ ਕਰ ਲੈਣੀ ਚਾਹੀਦੀ ਹੈ ਨਾ ਜੀ, ਲੜਨ ਦੀ ਬਜਾਏ।
ਇੱਕ ਤਾਂ ਉੱਨੀ ਸੌ ਸਤਾਸੀ ਦਾ ਹਵਾਲਾ ਸ਼੍ਰੋਮਣੀ ਕਮੇਟੀ ਦੇ ਰਹੇ ਵੀ ਜੀਵਨ ਸਿੰਘ ਨੂੰ ਦਿੱਤਾ, ਬਾਬਾ ਜੀਵਨ ਸਿੰਘ ਕਲਗੀ ਤੋੜਾ ਦਿੱਤਾ, ਤੇ ਦੋ ਹਜ਼ਾਰ ਤਿੰਨ ਦੇ ਵਿੱਚ ਉਹੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕਹਿ ਰਹੇ ਨੇ ਵੀ ਬਾਬਾ ਸੰਗਤ ਸਿੰਘ ਨੂੰ ਲਾਇਆ ਗਿਆ।
ਤਖਤ ਸਾਹਿਬ ਦੇ ਉੱਤੇ ਜਿਹੜਾ ਬੋਰਡ ਲੱਗਿਆ ਉੱਥੇ ਗੜੀ ਦੇ ਵਿੱਚ, ਉਹ ਸ਼੍ਰੋਮਣੀ ਕਮੇਟੀ ਦੇ ਅਧੀਨ ਹੀ ਆਉਂਦਾ। ਕਤਲਗੜ੍ਹ ਸਾਹਿਬ ਵੀ ਉਹ ਸ਼੍ਰੋਮਣੀ ਕਮੇਟੀ ਦੇ ਅਧੀਨ ਆਉਂਦਾ। ਜਿਹੜਾ ਉਹਨਾਂ ਮੂਹਰੇ ਬੋਰਡ ਲੱਗੇ ਹੋਏ ਨੇ ਉੱਤੇ ਬਾਬਾ ਸੰਗਤ ਸਿੰਘ ਲਿਖਿਆ ਹੋਇਆ।
ਜੀ।
ਇਹਦਾ ਮਤਲਬ ਵੀ ਭੱਬਲ ਭੂਸੇ ਸ਼੍ਰੋਮਣੀ ਕਮੇਟੀ ਵੀ ਪਾ ਰਹੀ ਹੈ ਨਾ।
ਹੂੰ
ਇਹ ਸਪਸ਼ਟ ਕਰਨ ਫਿਰ ਇਸ ਗੱਲ ਨੂੰ। ਬਾਕੀ ਵਿਦਵਾਨਾਂ ਦੀ ਰਾਏ ਆ, ਵਿਦਵਾਨ ਬੈਠਣਾ।
ਹੂੰ
ਅਸੀਂ ਤਾਂ ਜੋ ਪੜ੍ਹਿਆ ਅਸੀਂ ਤਾਂ ਉਹੀ ਪ੍ਰਚਾਰਨਾ।
ਬੀਬੀ ਜੀ ਵੱਲੋਂ ਪੰਥ ਨੂੰ ਅਲਵਿਦਾ ਕਹਿਣ ਦੀ ਵੀ ਗੱਲ ਕਹੀ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ, ਜੇ ਕੋਈ ਮਾੜਾ ਜੀ ਹੁਣ ਗੱਲ ਇਹ ਆ, ਮੈਂ ਸਾਰੇ ਪ੍ਰਚਾਰਕਾਂ ਨੂੰ, ਬੀਬੀ ਨੂੰ ਵੀ ਕਹਿਣਾ, ਮੈਂ ਸਾਰਿਆਂ ਨੂੰ ਕਹਿਣਾ ਚਾਹੀਦਾ ਕਹਿਣਾ ਵੀ ਜੇ ਕੋਈ ਆ ਉੱਠ ਕੇ ਆ ਕੇ ਤੁਹਾਨੂੰ ਸਵਾਲ ਕਰਦਾ, ਜੇ ਤੁਸੀਂ ਪ੍ਰਚਾਰਕ ਹੋ ਉਸ ਦਾ ਠਰਮੇ ਦੇ ਨਾਲ ਵਧੀਆ ਢੰਗ ਨਾਲ ਜਵਾਬ ਦਿਓ। ਸਰੋਤੇ ਹੁੰਦੇ ਨੇ, ਉਹਨਾਂ ਨੂੰ ਸਵਾਲ ਕਰਨ ਦਾ ਹੱਕ ਆ। ਜੇ ਕਿਸੇ ਨੂੰ ਕੋਈ ਆਪਣੇ ਨਹੀਂ ਪਤਾ, ਜੇ ਕੋਈ ਸਵਾਲ ਕਰਦਾ ਵੀ ਸਾਨੂੰ ਇਸ ਦਾ ਜਵਾਬ ਦਿਓ, ਉਹਦਾ ਸਾਨੂੰ ਜਵਾਬ ਦੇ ਦੇਣਾ ਚਾਹੀਦਾ। ਇਹ ਨਹੀਂ ਹੈ ਵੀ ਉੱਠ ਕੇ ਜਾਓ, ਚਲੇ ਜਾਓ ਉੱਥੋਂ, ਜਾਂ ਕਿਸੇ ਨੂੰ ਅਪਸ਼ਬਦ ਬੋਲੋ, ਜਾਂ ਇਹ ਕਹਿ ਦੇਣਾ ਵੀ ਮੈਂ ਅੱਜ ਤੋਂ ਬਾਅਦ ਸਟੇਜ ਨਹੀਂ ਸਾਂਝੀ ਕਰਨੀ, ਮੈਂ ਜਿਹੜੇ ਪ੍ਰੋਗਰਾਮ ਛੱਡੇ। ਤੇ ਐਂ ਤਾਂ ਫਿਰ ਬਹੁਤ ਸਾਰੇ ਆਉਣਗੇ ਜਿਨ੍ਹਾਂ ਨੇ ਤੁਹਾਨੂੰ ਸਵਾਲ ਕਰਨੇ ਆ। ਹਾਂ, ਉਹਨਾਂ ਦੀ ਵੀ ਮਾੜੀ ਗੱਲ ਆ ਜੇ ਕਿਸੇ ਨੂੰ ਕੋਈ ਚੱਲਦੇ ਉਸ ਪ੍ਰਚਾਰ ਦੇ ਵਿੱਚੋਂ ਰੋਕ ਟੋਕ ਕਰਦਾ, ਜਿਹੜਾ ਉਹਨਾਂ ਨੂੰ ਧਮਕੀਆਂ ਦਿੰਦਾ ਵੀ ਅਸੀਂ ਤੁਹਾਡੀ ਸਟੇਜਾਂ ਨਹੀਂ ਲੱਗਣ ਦਿੰਦੇ, ਜੇ ਤੁਸੀਂ ਲਾਓਗੇ ਸਟੇਜਾਂ ਤੁਹਾਡਾ ਵਿਰੋਧ ਕਰਾਂਗੇ, ਉਹ ਵੀ ਗਲਤ ਗੱਲ ਆ।
ਪਰ ਬਾਬਾ ਜੀ, ਤੁਹਾਨੂੰ ਲੱਗਦਾ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਏਦਾਂ ਉੱਠ ਕੇ ਚਲੇ ਜਾਣਾ, ਏਦਾਂ ਲੜਨਾ ਇੱਕ ਚੰਗੀ ਗੱਲ ਹੈ ਕੋਈ?
ਦੇਖੋ, ਇਹ ਸਾਰੀਆਂ ਗੱਲ ਤਾਂ ਉਹੀ ਆ ਵੀ ਸਾਡੇ ਵਿੱਚ ਬਾਣੀ ਪੜ੍ਹਦੇ ਹਾਂ ਅਸੀਂ, ਸਾਡੇ ਵਿੱਚ ਨਿਮਰਤਾ ਨਹੀਂ ਰਹੀ, ਸਾਡੇ ਵਿੱਚ ਸਹਿਜ ਨਹੀਂ ਰਿਹਾ, ਸਹਿਸੀਣਤਾ ਸਹਿਲਸੀਣਤਾ ਜਿਹੜੀ ਸੀ ਉਹ ਖਤਮ ਹੋ ਗਈ ਆ। ਇਹ ਸਾਨੂੰ ਅਪਣਾਉਣੀ ਪੈਣੀ ਆ, ਸਾਨੂੰ ਸਾਰਾ ਕੁਝ ਕਰਨਾ ਪੈਣਾ, ਫਿਰ ਗੱਲ ਬਣਨੀ ਆ। ਉੱਥੇ ਕੋਈ ਹੋਰ ਤਾਂ ਕੋਈ ਸਵਾਲ ਜਵਾਬ ਕਰਨ ਵਾਲਾ ਨਹੀਂ ਸੀ, ਸਿੱਖੀ ਸੀ ਉਹ ਵੀ ਗੁਰੂ ਕੇ ਬਾਣੇ ਪਾਏ ਸੀ ਉਹਨਾਂ ਦੇ।
ਜੀ।
ਉਹ ਬੀਬੀ ਨੇ ਵੀ ਦਸਤਾਰ ਸਜਾਈ, ਉਹ ਵੀ ਅੰਮ੍ਰਿਤਧਾਰੀ ਆ, ਬਾਣਾ ਪਾਇਆ, ਉਹ ਵੀ ਅੱਜ ਦੀ ਨਹੀਂ ਪ੍ਰਚਾਰ ਕਰਦੀ, ਕਈ ਕਿੰਨਾ ਚਿਰ ਹੋ ਗਿਆ ਉਹਨੂੰ ਪ੍ਰਚਾਰ ਕਰਦਿਆਂ ਨੂੰ। ਆਪਸ ਵਿੱਚ ਜਿਹੜਾ ਹੈਗਾ ਉਲਝਣਾ, ਇਹ ਮਾੜੀ ਗੱਲ ਆ। ਜੇ ਕੋਈ ਹੋਰ ਬਾਹਰੋਂ ਆ ਕੇ ਸਵਾਲ ਕਰੇ ਉੱਥੇ ਤਾਂ ਹੋ ਸਕਦਾ, ਪਰ ਸਾਡੇ ਆਪਦੀ ਨੇ ਇੱਕ ਦੂਜੇ ਨੂੰ ਸਵਾਲ, ਉਹਨਾਂ ਦਾ ਜਵਾਬ ਕਰਨਾ ਚਾਹੀਦਾ ਠਰਮੇ ਨਾਲ ਤੇ ਵਧੀਆ ਢੰਗ ਨਾਲ ਹਰੇਕ ਦਾ ਜਵਾਬ ਦੇਣਾ ਚਾਹੀਦਾ।
ਬਾਬਾ ਜੀ, ਲੱਗਦਾ ਜਿਸ ਤਰ੍ਹਾਂ ਕਲਾਕਾਰਾਂ 'ਚ ਇੱਕ ਦੂਜੇ ਨਾਲ ਵੈਰ ਵਿਰੋਧ ਹੈ, ਉਸ ਤਰ੍ਹਾਂ ਸਿੱਖ ਪ੍ਰਚਾਰ ਵੀ ਇੱਕ ਦੂਜੇ ਨਾਲ ਰੰਜਿਸ਼ ਰੱਖਦੇ ਨੇ?
ਦੇਖੋ, ਜਿਹੜਾ ਬਾਣੀ ਪੜ੍ਹਨ ਵਾਲਾ ਹੁੰਦਾ ਉਹਦਾ ਕਿਸੇ ਨਾਲ ਵੈਰ ਨਹੀਂ ਹੁੰਦਾ, ਉਹ ਗੁਰੂ ਦੀ ਗੱਲ ਕਰਨ ਵਾਲਾ ਹੁੰਦਾ। ਜਿਹੜਾ ਪੰਥ ਦਾ ਪ੍ਰਚਾਰ ਕਰਨ ਵਾਸਤੇ ਤੁਰ ਪਿਆ, ਪੰਥ ਵਾਸਤੇ ਤੁਰ ਪਿਆ, ਉਹਨੂੰ ਬਹੁਤ ਕੁਛ ਸਹਿਣਾ ਪੈਂਦਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਦੋਂ ਨਿਕਲੇ ਸੀਗੇ ਪ੍ਰਚਾਰ ਵਾਸਤੇ, ਕਈਆਂ ਨੇ ਭੂਤਨਾ ਕਿਹਾ, ਕੋਈ ਬਤਾਲਾ ਕਿਹਾ, ਕਿਸੇ ਨੇ ਕੁਛ ਕਿਹਾ ਮਹਾਰਾਜ ਨੂੰ, ਤੇ ਮਹਾਰਾਜ ਨੇ ਸਾਰਾ ਬਾਣੀ ਦੇ ਵਿੱਚ ਲਿਖਿਆ, ਭਾਈ ਸਾਨੂੰ ਦੁਨੀਆ ਕੁਛ ਕਹਿੰਦੀ ਹੈ, ਕੋਈ ਗੱਲ ਨਹੀਂ, ਕਹੀ ਜਾਣ ਦੇ। ਸਹਿਣਸ਼ੀਲਤਾ ਸਤਿਗੁਰਾਂ ਨੇ ਰੱਖੀ ਤੇ ਉਹ ਅਕਾਲ ਪੁਰਖ ਦਾ ਅਗੰਮੀ ਰੂਪ ਸੀਗੇ। ਪਰ ਸੇਵਕ ਨੇ ਜਿਹੜੇ ਸਾਡੇ ਸਿੱਖ ਨੇ, ਉਹਨਾਂ ਨੂੰ ਵੀ ਜਿਹੜਾ ਗੁਰੂ ਦੇ ਜੋ ਉਹਨਾਂ ਦਾ ਹੁਕਮ ਆ, ਰਹਿਤ ਮਰਜ਼ਾਦਾ, ਉਹਨਾਂ ਦੀ ਮਰਜ਼ਾਦਾ ਦੇ ਚੱਲ ਕੇ ਵਧੀਆ ਢੰਗ ਦੇ ਨਾਲ ਸਰੋਤਿਆਂ ਨੂੰ ਜਵਾਬ ਦੇਣੇ ਚਾਹੀਦੇ ਨੇ।
ਜੀ। ਸ਼ਹੀਦੀ ਜੋੜ ਮੇਲੇ ਚੱਲਦੇ ਨੇ, ਤੁਸੀਂ ਵੀ ਜਾ ਰਹੇ ਹੋ, ਸੋ ਸ਼ਹੀਦੀ ਜੋੜ ਮੇਲੇ ਤੇ ਜਾ ਰਹੀ ਸੰਗਤ ਨੂੰ ਬਾਬਾ ਜੀ ਕੋਈ ਅਪੀਲ ਕਰਨੀ ਚਾਹੋਗੇ?
ਦੇਖੋ, ਸੰਗਤਾਂ ਨੂੰ ਇਹੀ ਅਪੀਲ ਆ ਵੀ ਆਓ ਆਪਾਂ ਉਹਨਾਂ ਨਿੱਕੀਆਂ ਜਿੰਦਾਂ ਵੱਡੇ ਸਾਕੇ ਜਿਨ੍ਹਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਉਮਰ ਛੋਟੀ ਸੀ ਉਹਨਾਂ ਦੀ, ਪਰ ਸਾਕੇ ਵੱਡੇ ਕਰ ਗਏ।
ਜੇ ਉਹਨਾਂ ਦੀ ਥਾਂ ਤੇ ਕੋਈ ਹੋਰ ਹੁੰਦਾ, ਹੋ ਸਕਦਾ ਸੀ ਉਹ ਉਹਨਾਂ ਦਾ ਗੱਲ ਮੰਨ ਲੈਂਦਾ, ਇਹ ਮੰਨ ਜਾਂਦੇ, ਪਰ ਉਹਨਾਂ ਨੇ ਨਹੀਂ ਮੰਨੇ। ਉਹਨਾਂ ਨੇ ਮੌਤ ਪ੍ਰਵਾਨ ਕਰ ਲਈ, ਉਹਨਾਂ ਨੇ ਸ਼ਹੀਦੀ ਪ੍ਰਵਾਨ ਕਰ ਲਈ, ਆਪਦੇ ਆਪ ਨੂੰ ਨੀਹਾਂ ਵਿੱਚ ਚਿਣਾਉਣਾ ਪ੍ਰਵਾਨ ਕਰ ਲਿਆ। ਪਰ ਜਿਹੜੀ ਉਦੋਂ ਦੀ ਹਕੂਮਤ ਸੀ, ਮੁਗਲੀਆ ਹਕੂਮਤ, ਵਜੀਦਾ ਖਾਂ, ਉਹਨਾਂ ਦਾ ਹੁਕਮ ਨਹੀਂ ਮੰਨਿਆ। ਉਹਨਾਂ ਦੇ ਜਿਹੜੇ ਸੀਗੀ ਉਹ ਲਾਗੂ ਨਹੀਂ ਆਪਦੇ ਤੇ ਹੋਣ ਦਿੱਤਾ। ਉਹਨਾਂ ਨੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਦੇ ਜੈਕਾਰੇ ਗਜਾਏ ਨੇ। ਉਹਨੇ ਕਿਹਾ ਵੀ ਬਾਬਾ ਜਦੋਂ ਫਤਿਹ ਸਿੰਘ ਜੀ, ਬਾਬਾ ਜੁਝਾਰ ਸਿੰਘ ਜਾਣ ਲੱਗੇ ਤੇ ਮਾਤਾ ਜੀ ਨੂੰ ਕਿਹਾ ਸੀ ਵੀ ਮਾਤਾ ਜੀ ਹੋਰ ਚੱਲੇ ਹੋ ਉੱਥੇ ਵਧੀਆ ਤਰੀਕੇ ਨਾਲ ਜਵਾਬ ਦਿਓ, ਉੱਥੇ ਭਾਈ ਤੁਸੀਂ ਸਾਰਾ ਕੁਛ ਕਰਨਾ, ਮਹਾਰਾਜ ਆਪ ਹੀ ਬੁੱਧੀ ਬਖਸ਼ਤੀ। ਤੇ ਉਹ ਕਹਿੰਦਾ ਬਾਬਾ ਇੱਕ ਥਾਵੇਂ ਆਉਂਦਾ, ਬਾਬਾ ਜਿਹੜਾ ਹੈਗੇ ਫਤਿਹ ਸਿੰਘ ਦਾ ਜਵਾਬ ਸੀ ਵੀ ਉਹ ਸਾਨੂੰ ਮਾਰ ਹੀ ਦੇਣਗੇ, ਇਦੋਂ ਪਰੇ ਹੋਰ ਕੀ ਕਰ ਸਕਦੇ, ਮਾਰ ਹੀ ਸਕਦੇ ਨੇ ਉਹ। ਤੇ ਦੇਖੋ ਉਹਨਾਂ ਨੇ ਮਰਨਾ ਮਨਜ਼ੂਰ ਕਰ ਲਿਆ, ਪਰ ਈਨ ਨਹੀਂ ਮੰਨੀ, ਚੜ੍ਹਦੀ ਕਲਾ ਦੇ ਜੈਕਾਰੇ ਗਜਾਉਂਦੇ ਰਹੇ ਨੇ। ਤੇ ਅੱਜ ਅਸੀਂ ਉਹਨਾਂ ਦੇ ਸ਼ਹੀਦੀ ਜੋੜ ਮੇਲਿਆਂ ਤੇ ਆ ਰਹੀਆਂ ਸੰਗਤਾਂ, ਨੌਜਵਾਨ, ਮੈਂ ਕਹਿੰਦਾ ਵੀ ਹੁੱਲੜਬਾਜ਼ੀ ਨਾ ਕਰੋ, ਆਰਾਮ ਨਾਲ ਆਓ, ਚੜ੍ਹਦੀ ਕਲਾ ਦੇ ਗੁਰੂ ਦੇ ਜਸ ਕਰਦੇ ਆਓ। ਹੁਣ ਅੱਜ ਇੱਕ ਟੈਲੀ ਖਬਰ ਪੜ੍ਹੀ ਸੀਗੀ ਹੁਣ ਸੋਸ਼ਲ ਮੀਡੀਆ ਪਰ, ਕਿਹਾ ਵੀ ਕਿਤੇ ਟਰਾਲੀ ਪੱਟ ਗਈ।
ਹਾਂਜੀ।
ਦੇਖੋ ਜਿਹੜਾ ਕੋਈ ਆਉਂਦਾ ਹਰੇਕ ਚੜ੍ਹਦੀ ਕਲਾ ਦੇ ਨਾਲ, ਚਾਅ ਦੇ ਨਾਲ ਉਹ ਗੁਰੂ ਸਾਹਿਬ ਦਰਸ਼ਨ ਕਰਨ ਆਉਂਦਾ, ਰਾਹ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ, ਸੱਟਾਂ ਫੇਟਾਂ ਲੱਗਦੀਆਂ ਨੇ ਜਾਂ ਕਿਸੇ ਦੀ ਮ੍ਰਿਤੂ ਹੋ ਜਾਂਦੀ ਆ, ਉਹ ਜਿਹੜਾ ਹੁਣ ਘਰਦਿਆਂ ਦਾ ਕੋਈ ਬੱਚਾ ਚੱਲ ਜਾਂਦਾ, ਪਰਿਵਾਰ ਦਾ ਜੀ, ਉਹਨਾਂ ਨੂੰ ਪਤਾ ਹੁੰਦਾ ਵੀ ਫਿਰ ਕਿਸ ਤਰ੍ਹਾਂ ਮਗਰੋਂ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋ ਜਾਂਦਾ। ਇਸ ਤਰ੍ਹਾਂ ਕਰਕੇ ਜਿਹਨੇ ਗੱਡੀਆਂ ਨੇ, ਟਰੈਕਟਰ ਨੇ, ਉਹ ਚੜ੍ਹਦੀ ਕਲਾ ਆਰਾਮ ਨਾਲ ਜੈਕਾਰੇ ਛੱਡਦੇ, ਗੁਰੂ ਦੇ ਜਸ ਕਰਦੇ ਆਓ, ਦਰਸ਼ਨ ਕਰਦੇ ਆਓ, ਹੁੱਲੜਬਾਜ਼ੀ ਨਾ ਕਰੋ। ਹੁੱਲੜਬਾਜ਼ੀ ਨਾਲ ਕਈ ਵਾਰੀ ਹੁਣ ਟਰੈਕਟਰ ਗੱਡੀਆਂ ਪਲਟ ਜਾਂਦੇ ਨੇ, ਜਾਂ ਆਪਦਾ ਵੀ ਜਾਨੀ ਨੁਕਸਾਨ ਹੁੰਦਾ। ਕੱਲ੍ਹ ਵੀ ਇੱਥੇ ਕਿਤੇ ਟਰੈਕਟਰ ਪਲਟ ਕੇ ਤੇ ਉਹ ਮੁੰਡਾ ਜਿਹੜਾ ਚਲਾਉਣ ਦਾ ਉਹ ਦੂਰ ਜਾ ਕੇ ਖਾਨੀ, ਮੈਨੂੰ ਲੱਗਦਾ ਫਤਿਹਗੜ੍ਹ ਸਾਹਿਬ ਤੋਂ ਅਗਲਾ ਪਿੰਡ ਗੋਬਿੰਦਗੜ੍ਹ ਦੀ ਆ ਫੋਟੋ ਖਬਰ ਪਰ ਰਾਤ ਦੀ, ਦੋ ਮੁੰਡੇ ਜਿਹੜੇ ਮੁੰਡੇ ਨਾਲ ਤੂੰ ਉਹ ਵੀ ਡਿੱਗ ਪਏ ਜਾ ਕੇ। ਤੇ ਇਸ ਤਰ੍ਹਾਂ ਕਰਕੇ ਵੀ ਆਰਾਮ ਨਾਲ ਚੜ੍ਹਦੀ ਕਲਾ ਦੇ ਨਾਲ ਹੁੱਲੜਬਾਜ਼ੀ ਨਾ ਕਰੋ, ਵੱਡੇ ਵੱਡੇ ਸਾਊਂਡ ਨਾ ਲਾਓ, ਤੇ ਉੱਥੇ ਜਿਹੜੇ ਹੈਗੇ ਕੋਈ ਨਸ਼ਾ ਪੱਤਾ ਤੋਂ ਰਹਿਤ ਹੋਵੋ, ਉੱਥੇ ਆ ਕੇ ਬਾਣੀ ਸੁਣੋ, ਬਾਣੀ ਦੇ ਨਾਲ ਜੁੜੋ, ਅੰਮ੍ਰਿਤ ਛਕੋ। ਜੋ ਸਾਨੂੰ ਸਾਹਿਬਜ਼ਾਦਿਆਂ ਨੇ ਸਿੱਖਿਆ ਦਿੱਤੀ ਆ ਉਹਦੇ ਉੱਤੇ ਪਰਪੱਕ ਹੋਵੋ ਵੀ ਅਸੀਂ ਆਪਣੇ ਧਰਮ ਦੇ ਵਿੱਚ ਪੱਕੇ ਰਹਿਣਾ। ਹੁਣ ਸਾਡੇ ਧਰਮ ਛੱਡ ਕੇ ਉਹ ਈਸਾਈ ਬਣ ਗਏ, ਉਧਰ ਪੀਰਾਂ ਦੇ ਚਲੇ ਗਏ, ਡੇਰੇਵਾਦ ਨਾਲ ਚਲੇ ਗਏ, ਇਹ ਖਤਮ ਕਰੋ। ਤੁਸੀਂ ਗੁਰੂ ਸਾਹਿਬ ਦੇ ਅਰਦਾਸ ਕਰੋ, ਸੱਚੇ ਪਾਤਸ਼ਾਹ ਸਾਨੂੰ ਉਹ ਚਰਨਾਂ ਨਾਲ ਜੋੜ ਕੇ ਰੱਖੋ, ਅਸੀਂ ਸਦਾ ਹੀ ਆਪ ਜੀ ਦੇ ਗੁਣ ਗਾਉਂਦੇ ਰਹੀਏ। ਤੇ ਚੜ੍ਹਦੀ ਕਲਾ ਦੇ ਜਿਹੜੇ ਆਪਾਂ ਨੇ ਕਾਰਜ ਕਰਨੇ ਨੇ ਪੰਜਾਬ ਗੁਰਾਂ ਦੇ ਨਾਂ ਤੇ ਵਾਸਤਾ, ਸਾਰੇ ਨੌਜਵਾਨ ਅੰਮ੍ਰਿਤਧਾਰੀ ਹੋ ਕੇ ਗੁਰੂ ਵਾਲੇ ਬਣੋ, ਤਾਂ ਹੀ ਇੱਥੇ ਸਾਡੇ ਆਉਣ ਦਾ ਫੇਰ ਹੀ ਫਾਇਦਾ ਹੋਣਾ। ਵਾਹਿਗੁਰੂ ਜੀ ਕਾ ਖਾਲਸਾ।
ਸੋ ਇਹ ਸੀ ਸਾਡੇ ਨਾਲ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਦਾ ਕਹਿਣਾ ਹੈ ਕਿ ਬੀਬੀ ਦਲੇਰ ਕੌਰ ਖਾਲਸਾ ਦੇ ਮਸਲੇ ਤੇ ਕਿ ਸਾਨੂੰ ਆਪਸ 'ਚ ਲੜਨ ਦੀ ਬਜਾਏ ਬੈਠ ਕੇ ਇਤਿਹਾਸਿਕ ਸੋਧ ਕਰਨੀ ਚਾਹੀਦੀ ਹੈ ਔਰ ਜਿੰਨੀ ਵੀ ਸੰਗਤ ਸ਼ਹੀਦੀ ਜੋੜ ਮੇਲੇ ਤੇ ਜਾ ਰਹੀ ਉਹਨੂੰ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ ਤੇ ਗੁਰੂ ਦੇ ਜਸ ਕਰਦੇ ਸਾਨੂੰ ਜਾਣਾ ਚਾਹੀਦਾ ਹੈ। ਕੈਮਰਾਮੈਨ ਸੰਦੀਪ ਦੇ ਨਾਲ ਹਰਮਨ ਮੀਆਂਪੁਰੀ, ਦਿਸ਼ਾ ਅਪਡੇਟ ਨਿਊਜ਼, ਮੋਹਾਲੀ।